ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅ, ਪੰਜਾਬ, ਜ਼ਿਲ੍ਹਾ ਅੰਮ੍ਰਿਤਸਰ ਤੋਂ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ। ਅੱਜ ਸਾਡਾ ਜਿਹੜਾ ਅ, Shambhu Border ਤੇ ਮੋਰਚਾ ਲੱਗਾ ਆ, ਇਹ ਉਹਦੇ ਵਾਸਤੇ ਨਵਾਂ ਜਥਾ ਜਿਹੜਾ Amritsar RailwayStation ਤੋਂ ਰਵਾਨਾ ਹੋ ਰਿਹਾ ਜੀ। ਹਾਂ, ਸਾਡੇ ਮੈਂਬਰ ਜੀ ਘੱਟ ਤੋਂ ਘੱਟ ਕੋਈ ਨੌ ਸੌ ਹਜ਼ਾਰ ਦੇ ਕਰੀਬ ਜਿਹੜੇ ਆ ਮੈਂਬਰ ਆ। ਕੁਝ ਬਿਆਸ ਰੇਲਵੇ ਸਟੇਸ਼ਨ ਤੋਂ ਅ, ਟ੍ਰੇਨ ਦੇ ਵਿੱਚ ਜਿਹੜਾ ਅ, ਸਵਾਰ ਹੋਏ ਆ, ਕੁਝ ਜੰਡਿਆਲਾ ਗੁਰੂ ਤੋਂ ਤੇ ਕੁਝ ਜਿਹੜੇ ਆ ਅ, ਮਤਲਬ ਕਿ ਇੱਥੋਂ ਅੰਮ੍ਰਿਤਸਰ ਰੇਲਵੇ ਸਟੇ ਨਹੀਂ, ਬਿਲਕੁਲ ਕੋਈ ਮੰਗਾਂ ਜਿਹੜੀਆਂ ਅ, ਮੋਰਚੇ ਦੇ ਵਿੱਚ ਨਵੀਆਂ ਨਹੀਂ ਜੋੜੀਆਂ ਗਈਆਂ। ਜਿਹੜੀਆਂ ਮੋਰਚਾ ਅ, ਸ਼ੁਰੂ ਕਰਨ ਦੇ ਵੇਲੇ ਮੰਗਾਂ ਸੀਗੀਆਂ, ਉਹੀ ਮੰਗਾਂ ਲੈ ਕੇ ਮੋਰਚਾ ਜਿਹੜਾ ਲੱਗਾ ਸੀਗਾ ਤੇ ਅੱਜ ਵੀ ਅ, ਜਿਹੜੀਆਂ ਉਹੀ ਮੰਗਾਂ ਜਿਹੜੀਆਂ ਮੌਜੂਦ ਆ ਮੋਰਚੇ ਦੀ। ਅ, ਵੇਖੋ, ਕਿਸਾਨ ਵੀਰਾਂ ਨੂੰ ਅਪੀਲ ਆ ਕਿ ਮੋਰਚਾ ਜਿਹੜਾ ਬੜੀ ਚੜ੍ਹਦੀ ਕਲਾ ਨਾਲ ਚੱਲ ਰਿਹਾ ਵਾ। ਪੂਰੇ ਦੇਸ਼ ਭਰ ਤੋਂ ਜਿਹੜੇ ਆ ਕਿਸਾਨਾਂ ਤੇ ਮਜ਼ਦੂਰਾਂ ਦੀ ਜਿਹੜੀ ਆ ਆਮਦ ਮੋਰਚੇ ਦੇ ਵਿੱਚ ਹੋ ਰਹੀ ਆ। ਮੋਰਚਾ ਜਿਹੜਾ ਅੱਜ ਇੱਕ ਸੌ ਨੱਬੇ ਦਿਨ ਹੋ ਗਿਆ ਉਹਨੂੰ ਅ, ਮੋਰਚਾ ਲੱਗੇ ਨੂੰ, ਤੇ ਇਹ ਮੋਰਚਾ ਜਿਹੜਾ ਦੋ ਸੌ ਦਿਨ ਪੂਰੇ ਅ, ਕਰਨ ਜਾ ਰਿਹਾ ਇਕੱਤੀ ਤਰੀਕ ਇਕੱਤੀ ਤਰੀਕ ਨੂੰ। ਉੱਥੇ ਵੱਡਾ ਪ੍ਰੋਗਰਾਮ ਰੱਖਿਆ ਗਿਆ ਇਕੱਤੀ ਤਰੀਕ ਨੂੰ। ਸਾਰੇ ਦੇਸ਼ ਦੇ ਵਿੱਚੋਂ ਕਿਸਾਨਾਂ ਮਜ਼ਦੂਰਾਂ ਦੀ ਆਮਦ ਹੋਣੀ ਆ। ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਆ ਕਿ ਇਕੱਤੀ ਤਰੀਕ ਨੂੰ ਅ, ਮੋਰਚੇ ਦੇ ਵਿੱਚ ਮੋਰਚੇ ਦੀਆਂ ਮੰਗਾਂ ਨੂੰ ਲੈ ਕੇ ਵੱਡਾ ਇਕੱਠ ਕਰਨਾ ਵਾ। ਉਹ ਉਹਦੇ ਵਿੱਚ ਜਿਹੜੀ ਆ ਭਰਵੀਂ ਹਾਜ਼ਰੀ ਜਿਹੜੀ ਆ ਦੇਸ਼ ਦੇ ਕਿਸਾਨ। ਦੇਖੋ, ਇਹ ਸਰਕਾਰ ਦੇ ਗਲੇ ਦੀ ਹੱਡੀ ਬਣੀ ਪਈ ਆ ਡਬਲਯੂ ਟੀ ਓ। ਸਾਨੂੰ ਇਸ ਗੱਲ ਦਾ ਪਤਾ ਕਿ ਜਿੰਨਾ ਚਿਰ ਸਰਕਾਰ ਜਿਹੜੀ ਆ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਨਹੀਂ ਆਉਂਦੀ, ਓਨਾ ਚਿਰ ਤੱਕ ਐਮ ਐਸ ਪੀ ਗਰੰਟੀ ਵਾਲਾ ਕਾਨੂੰਨ ਜਿਹੜਾ ਵਾ ਉਹ ਸਰਕਾਰ ਵਾਸਤੇ ਕਰਨਾ ਬੜਾ ਔਖਾ। ਇਹ ਸਰਕਾਰ ਦੇ ਗਲੇ ਦੀ ਹੱਡੀ ਬਣੀ ਪਈ ਆ। ਬੜੀ ਸਰਕਾਰ ਜਿਹੜੀ ਇਸ ਵੇਲੇ ਅ, ਕਸੂਤੀ ਜਿਹੜੀ ਆ ਸਥਿਤੀ ਦੇ ਵਿੱਚ ਫਸੀ ਆ। ਇਹਦੇ ਵਿੱਚੋਂ ਸਰਕਾਰ ਕਿਵੇਂ ਬਾਹਰ ਆਉਂਦੀ ਆ, ਇਹ ਸਰਕਾਰ ਦੇ ਅ, ਜਿਹੜਾ ਸੰਦਰਭ ਦੇ ਵਿੱਚ ਅ, ਹੈ, ਅ, ਮਤਲਬ ਪਈ ਆ ਚੀਜ਼ ਕਿ ਉਹ ਬਾਹਰ ਕਿਹੜੇ ਤਰੀਕੇ ਨਾਲ ਬਾਹਰ ਆਉਣਗੇ।
ਆ ਦੇਖੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਅੰਮ੍ਰਿਤਸਰ ਜ਼ਿਲ੍ਹੇ ਦਾ ਇਹ ਨੌਵਾਂ ਜਥਾ ਵਾ। ਤੇਰਾਂ ਫਰਵਰੀ ਨੂੰ ਅਸੀਂ ਕਹਿ ਦਿੱਤਾ ਸੀ ਮੋਦੀ ਸਰਕਾਰ ਨੂੰ ਵੀ ਉਦੋਂ ਤੱਕ ਜਥੇ ਜਾਂਦੇ ਰਹਿਣਗੇ ਜਦੋਂ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮੁਕਤੀ, ਡਬਲਯੂ ਟੀ ਓ ਤੋਂ ਬਾਹਰ ਆਉਣ ਵਾਲੀ ਗੱਲ ਤੇ ਹੋਰਨਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੰਦੋਲਨ ਲਗਾਤਾਰ ਜਾਰੀ ਰੱਖਾਂਗੇ। ਹਾਂ, ਦੇਖੋ, ਵਰਲਡ ਵਾਈਡ ਮੁੱਦੇ ਨੇ ਸਾਡੇ। ਕਾਰਪੋਰੇਟ ਘਰਾਣੇ ਜਾਂ ਉਹਨਾਂ ਦੀ ਜਿਹੜੀ ਵਰਲਡ ਬੈਂਕ ਦੀ ਪਾਲਿਸੀ ਹੈ, ਨੀਤੀ ਆ, ਉਹ ਕਹਿੰਦੀ ਆ ਵੀ ਖੇਤੀ ਸੈਕਟਰ ਤੇ ਵੀ ਕਾਰਪੋਰੇਟ ਦਾ ਗਲਬਾ ਕਰਾਉਣਾ।
ਤੁਸੀਂ ਦੇਖਿਆ ਰੇਲ ਖੇਤਰ ਤੇ ਵੀ ਅਡਾਨੀ ਅੰਬਾਨੀ ਹੁਣੀ ਆ ਰਹੇ ਨੇ, ਪਾਵਰ ਸੈਕਟਰ ਵੀ ਉਹਨਾਂ ਦੇ ਕਬਜ਼ੇ 'ਚ ਆ, ਖਣਨ ਖੇਤਰ ਵੀ ਆ, ਦੂਰ ਸੰਚਾਰ ਦਾ ਚਾਹੇ ਟੈਲੀਵਿਜ਼ਨ ਖੇਤਰ ਹੋਵੇ, ਚਾਹੇ ਮੋਬਾਈਲ ਖੇਤਰ ਹੋਵੇ, ਖਣਨ ਖੇਤਰ, ਸਭ ਤੇ ਕਾਰਪੋਰੇਟ ਦਾ ਗਲਬਾ। ਅੱਜ ਦੇਸ਼ ਵਾਸਤੇ ਕਿਸਾਨ ਲੜ ਰਿਹਾ, ਦੇਸ਼ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਆਵਾਜ਼ ਬਣ ਰਿਹਾ ਹੈਗਾ। ਨਵੇਂ ਜਿਹੜੇ ਕ੍ਰਿਮੀਨਲ ਲਾਅ ਲਿਆਂਦੇ, ਉਹਦੇ ਤੇ ਵੀ ਕਿਸਾਨਾਂ ਨੇ ਜ਼ਬਰਦਸਤ ਪ੍ਰੋਟੈਸਟ ਕੀਤਾ। ਤੁਸੀਂ ਟਰੈਕਟਰਾਂ ਦਾ ਮਾਰਚ ਦੇਖਿਆ, ਲੱਖਾਂ ਕਿਸਾਨ ਨਿਕਲਿਆ। ਅੰਦੋਲਨ ਵੱਡਾ ਹੋ ਰਿਹਾ, ਅੰਦੋਲਨ ਆਪਦੀਆਂ ਮੰਗਾਂ ਪੂਰੀਆਂ ਕਰਾਊਗਾ। ਹਾਂ, ਵੱਧ ਤੋਂ ਵੱਧ ਇਕੱਤੀ ਨੂੰ ਦੋ ਸੌ ਦਿਨ ਪੂਰੇ ਹੋ ਰਿਹਾ ਇਕੱਤੀ ਅਗਸਤ ਨੂੰ, ਔਰ ਲਗਾਤਾਰ ਸ਼ੰਭੂ ਤੇ ਖਨੌਰੀ ਮੋਰਚਿਆਂ ਵਿੱਚ ਕਿਸਾਨਾਂ ਨੂੰ ਪਹੁੰਚਣਾ ਚਾਹੀਦਾ।